ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ YouTube channel Italian with Kulwinder ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ 10 ਵੈਰਵੀਆਂ ਕਿਚਨ ਦੇ ਰਿਲੇਟਡ, ਜਾਣੀ ਕਿ ਕੁਚੀਨਾ ਦੇ ਰਿਲੇਟਡ। Io ਦੇ ਨਾਲ ਅਸੀਂ ਇਹਨਾਂ ਦੀ ਕਨੁਗਾਸਿਓਨੇ ਕਿੱਦਾਂ ਕਰ ਸਕਦੇ ਹਾਂ, ਅਸੀਂ ਵੀਡੀਓ ਦੇ ਅੰਤ ਤੱਕ ਇਹ ਸਿੱਖਾਂਗੇ ਤੇ ਬਹੁਤ ਸਾਰੇ ਨਵੇਂ ਸ਼ਬਦ ਤੁਸੀਂ ਆਪਣੀ ਵੋਕੈਬਲਰੀ ਦੇ ਵਿੱਚ ਐਡ ਕਰੋਗੇ। ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਜ਼ਰੂਰ ਕਰਨਾ ਤੇ ਇੱਕ ਕਮੈਂਟ ਜ਼ਰੂਰ ਛੱਡਣਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਮੈਂ ਪਾਉਂਦੀ ਰਹਿੰਦੀ ਹਾਂ। ਤੁਸੀਂ ਫ੍ਰੀ ਆਫ ਕਾਸਟ ਬੋਲੀ ਸਿੱਖ ਸਕਦੇ ਹੋ। ਤੇ ਇਸ ਵੀਡੀਓ ਦੇ ਵਿੱਚ ਕਲਰ ਟੂ ਕਲਰ ਸ਼ਬਦਾਂ ਦੀ ਮੈਂ ਟਰਾਂਸਲੇਟ ਕੀਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਤੇ ਸਿੱਖ ਸਕਦੇ ਹੋ। ਆਜੋ ਜੀ, ਕਰਦੇ ਹਾਂ ਅੱਜ ਦੀ ਵੀਡੀਓ ਸਟਾਰਟ। ਨੰਬਰ 1, Cucinare। Cucinare, ਖਾਣਾ ਪਕਾਉਣਾ, to cook. Per esempio, io cucino la pasta per cena. ਮੈਂ ਰਾਤ ਦੇ ਖਾਣੇ ਲਈ ਪਾਸਤਾ ਪਕਾਉਂਦਾ ਹਾਂ। Io cucino ਮਤਲਬ ਮੈਂ ਪਕਾਉਂਦਾ ਹਾਂ, la pasta pasta, per ਲਈ, cena ਰਾਤ ਦੇ ਖਾਣੇ ਲਈ। Tu cosa cucini per pranzo? ਤੂੰ ਦੁਪਹਿਰ ਦੇ ਖਾਣੇ ਲਈ ਕੀ ਪਕਾਉਂਦਾ ਹੈ? Let me know in the comment section. ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਸੈਕਸ਼ਨ ਦੇ ਵਿੱਚ ਦੇਣਾ ਹੈ। ਨੰਬਰ 2, Tagliare। Tagliare ਭਾਵ ਕੱਟਣਾ। Io ਦੇ ਨਾਲ ਅਸੀਂ ਇਸ ਵੈਰਵੀ ਨੂੰ ਕਿਵੇਂ ਬਣਾ ਸਕਦੇ ਹਾਂ, ਐਗਜ਼ਾਮਪਲ ਦੇਖਦੇ ਹਾਂ। Io taglio, ਮੈਂ ਕੱਟਦਾ ਹਾਂ, le verdure ਸਬਜ਼ੀਆਂ, per ਲਈ, insalata। Insalata ਦਾ ਮੀਨਸ ਹੁੰਦਾ ਸਲਾਦ। ਮੈਂ ਸਲਾਦ ਲਈ ਸਬਜ਼ੀਆਂ ਕੱਟਦਾ ਹਾਂ। Tu tagli le verdure per insalata? ਕੀ ਤੂੰ ਸਲਾਦ ਲਈ ਸਬਜ਼ੀਆਂ ਕੱਟਦਾ ਹੈ? Let me know in the comment section, please. Number 3, Frittare। Frittare। Frittare the means ਹੁੰਦਾ ਫਰਾਈ ਕਰਨਾ, ਤਲਣਾ, to fry. Per esempio, io friggo, ਮੈਂ ਤਲਦਾ ਹਾਂ ਜਾਂ ਮੈਂ ਫਰਾਈ ਕਰਦਾ ਹਾਂ, le patatine, chips ਜਾਂ ਫਰੈਂਚ ਫਰਾਈਜ਼, per ਲਈ, l'antipasto, starter, ਯਾਨੀ ਕਿ ਸਟਾਰਟਰ ਦੇ ਤੌਰ 'ਤੇ, ਸਨੈਕ ਦੇ ਤੌਰ 'ਤੇ ਮੈਂ ਜਿਹੜੇ ਚਿਪਸ ਆ, ਪਤਾਤੀਨੇ, ਉਹ ਫਰਾਈ ਕਰਦਾ ਹਾਂ। Tu quando, ਤੂੰ ਕਦੋਂ, friggi ਮਤਲਬ ਫਰਾਈ ਕਰਦਾ ਹੈ ਜਾਂ ਤਲਦਾ ਹੈ, le bistecche। Bistecche ਜਿਹੜਾ ਮੀਟ ਹੁੰਦਾ, ਸਟੀਕਸ ਉਹਨੂੰ ਕਹਿ ਦਿੰਦੇ ਆ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਜੇ ਵੀਡੀਓ ਪਸੰਦ ਆ ਰਹੀ ਹੈ, ਪਲੀਜ਼ ਲਾਈਕ ਵਾਲਾ ਬਟਨ ਦਬਾਉਣਾ ਨਾ ਭੁੱਲਣਾ।
ਚੌਥੀ verbo ਹੈਗੀ ਆ cucina ਦੇ ਰਿਲੇਟਡ, bollire। Bollire ਮਤਲਬ ਉਬਾਲਣਾ, ਟੂ ਬੋਇਲ। Io ਦੇ ਨਾਲ ਅਸੀਂ bollire ਨੂੰ ਕਿਵੇਂ ਬਣਾ ਸਕਦੇ ਹਾਂ? Io bollo, ਜਾਣੀ ਕਿ ਮੈਂ ਉਬਾਲਦਾ ਹਾਂ, l'acqua ਪਾਣੀ, per ਲਈ, il tè ਚਾਹ ਲਈ। ਮੈਂ ਚਾਹ ਲਈ ਪਾਣੀ ਉਬਾਲਦਾ ਹਾਂ। Io bollo l'acqua per il tè. Tu bolli l'acqua per il pasta. Tu bolli acqua per il pasta. ਕੀ ਤੂੰ ਪਾਸਤੇ ਲਈ ਪਾਣੀ ਉਬਾਲਦਾ ਹੈ? ਇਸ ਸਵਾਲ ਦਾ ਜਵਾਬ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ io ਦੇ ਨਾਲ ਬਣਾ ਕੇ ਦੇਣਾ ਹੈ। ਨੰਬਰ 5, mescolare। Mescolare ਕਹਿਣ ਦਾ ਭਾਵ ਮਿਕਸ ਕਰਨਾ ਜਾਂ ਰਲਾਉਣਾ। Per esempio, io mescolo, ਮੈਂ ਮਿਲਾਉਂਦਾ ਹਾਂ ਜਾਂ ਮੈਂ ਮਿਕਸ ਕਰਦਾ ਹਾਂ, gli ingredienti ਮਤਲਬ ਸਮੱਗਰੀ ਜਾਂ ਜਿਹੜੇ ਆਪਣਾ ਸਮਾਨ ਹੁੰਦਾ, nella ciotola ਵਿੱਚ ਕਟੋਰੇ ਦੇ। ਮੈਂ ਕਟੋਰੇ ਵਿੱਚ ਸਮੱਗਰੀ ਨੂੰ ਮਿਲਾਉਂਦਾ ਹਾਂ। Io mescolo gli ingredienti nella ciotola. Tu mescola le spezie nella farina. ਤੂੰ ਆਟੇ ਵਿੱਚ ਮਸਾਲੇ ਮਿਲਾ। ਤੁਸੀਂ ਦੇਖੋਗੇ ਕਿ ਜਿਹੜੇ ਕਲਰ, ਜਿਵੇਂ ਕਿ ਰੈੱਡ ਕਲਰ 'ਚ ਮੈਂ ਫਰੀਨਾ ਲਿਖਿਆ, ਪੰਜਾਬੀ ਦੀ ਟਰਾਂਸਲੇਸ਼ਨ ਵੀ ਰੈੱਡ ਕਲਰ ਦੇ ਵਿੱਚ ਮੈਂ ਹਾਈਲਾਈਟ ਕੀਤੀ ਹੈ ਤਾਂ ਕਿ ਤੁਹਾਨੂੰ ਸ਼ਬਦ ਟੂ ਸ਼ਬਦ ਮੀਨਿੰਗ ਪਤਾ ਚੱਲ ਸਕੇ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਨੰਬਰ 6, cuocere al forno ਮਤਲਬ ਟੂ ਬੇਕ, ਬੇਕ ਕਰਨਾ ਜਾਂ ਸੇਕਣਾ। ਓਵਨ ਦੇ ਵਿੱਚ ਕੁਝ ਬਣਾਉਣ ਨੂੰ ਕਹਿ ਦਿੰਦੇ ਆ cuocere al forno। Per esempio, io cuocio il pane nel forno। ਮੈਂ ਓਵਨ ਵਿੱਚ pane ਜਾਣੀ ਕਿ ਰੋਟੀ ਪਕਾਉਂਦਾ ਹਾਂ ਜਾਂ ਸੇਕਦਾ ਹਾਂ। Tu cosa cuoci nel forno? ਤੁਸੀਂ ਓਵਨ ਵਿੱਚ ਕੀ ਪਕਾਉਂਦੇ ਹੋ? ਤੁਸੀਂ ਇਸ ਸਵਾਲ ਦਾ ਜਵਾਬ io ਦੇ ਨਾਲ verbo cuocere ਨੂੰ ਯੂਜ਼ ਕਰਕੇ ਜ਼ਰੂਰ ਦੇਣਾ। ਨੰਬਰ 7, preparare। Preparare ਤਿਆਰ ਕਰਨਾ, ਟੂ ਪ੍ਰਪੇਅਰ।
Verbo preparare ਨੂੰ ਅਸੀਂ io ਦੇ ਨਾਲ ਕਿਵੇਂ ਬਣਾ ਸਕਦੇ ਹਾਂ, ਦੇਖ ਲੈਂਦੇ ਹਾਂ। Per esempio, io preparo, ਮੈਂ ਤਿਆਰ ਕਰਦਾ ਹਾਂ, la colazione, ਨਾਸ਼ਤਾ ਸਵੇਰ ਦਾ, ogni mattina, ਮੈਂ ਹਰ ਰੋਜ਼ ਸਵੇਰ ਦਾ ਨਾਸ਼ਤਾ ਤਿਆਰ ਕਰਦਾ ਹਾਂ। Cosa prepari la colazione ogni mattina? ਤੁਸੀਂ ਹਰ ਸਵੇਰ ਦੇ ਨਾਸ਼ਤੇ ਲਈ ਕੀ ਤਿਆਰ ਕਰਦੇ ਹੋ? Cosa ਮਤਲਬ ਕੀ, prepari ਮਤਲਬ ਤੂੰ ਕੀ ਤਿਆਰ ਕਰਦਾ ਹੈ, la colazione ਮਤਲਬ ਨਾਸ਼ਤਾ ਸਵੇਰ ਦੇ ਖਾਣੇ ਲਈ, ogni mattina ਹਰ ਸਵੇਰ ਜਾਂ ਹਰ ਸਵੇਰੇ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਵੀਡੀਓ ਪਸੰਦ ਆ ਰਹੀ ਹੈ ਤਾਂ ਲਾਈਕ ਕਰਨਾ ਬਿਲਕੁਲ ਨਾ ਭੁੱਲਣਾ। ਨੈਕਸਟ ਵੈਰਬੋ ਹੈਗੀ ਹੈ ਜੀ condire। Condire ਦਾ ਮਤਲਬ ਹੁੰਦਾ ਨੂਣ ਮਿਰਚ ਪਾਉਣਾ, ਕਿਸੇ ਵੀ ਚੀਜ਼ ਨੂੰ ਸੀਜ਼ਨ ਕਰਨਾ, ਯਾਨੀ ਕਿ ਉਹਦੇ ਵਿੱਚ ਜਿਹੜੇ ਮਸਾਲੇ ਆ ਉਹ ਪਾਉਣਾ। Per esempio, io condisco l'insalata con olio e aceto। ਮੈਂ ਤੇਲ ਅਤੇ ਸਿਰਕੇ ਨਾਲ ਸਲਾਦ ਤਿਆਰ ਕਰਦਾ ਹਾਂ ਜਾਂ ਸਲਾਦ ਦੇ ਵਿੱਚ ਜਿਹੜਾ ਨੂਣ ਮਿਰਚ ਆ ਉਹ ਪਾਉਂਦਾ ਹਾਂ, ਸੀਜ਼ਨ ਕਰਦਾ ਹਾਂ ਉਸ ਚੀਜ਼ ਨੂੰ। Io condisco ਦਾ ਮਤਲਬ ਹੁੰਦਾ ਮੈਂ ਸੀਜ਼ਨ ਕਰਦਾ ਜਾਂ ਨੂਣ ਮਿਰਚ ਪਾਉਂਦਾ ਹਾਂ। Insalata ਦਾ ਮਤਲਬ ਹੁੰਦਾ ਸਲਾਦ, con ਦਾ ਮਤਲਬ ਨਾਲ, olio ਤੇਲ ਅਤੇ aceto ਸਿਰਕਾ। Cosa condisci? ਤੁਸੀਂ ਕੀ ਸੀਜ਼ਨ ਕਰਦੇ ਹੋ? ਅੱਜ ਦੀ ਸੈਕਿੰਡ ਲਾਸਟ ਵੈਰਬੋ ਹੈਗੀ ਆ ਰਿਲੇਟਡ ਟੂ cucina, servire। Servire ਕਹਿਣ ਦਾ ਭਾਵ ਖਾਣਾ ਸਰਵ ਕਰਨਾ, ਖਾਣਾ ਪਰੋਸਣਾ, to serve. Per esempio, io servo, ਜਾਣੀ ਕਿ ਮੈਂ ਖਾਣਾ ਪਰੋਸਦਾ ਹਾਂ ਜਾਂ ਮੈਂ ਪਰੋਸਦਾ ਹਾਂ, la cena, ਰਾਤ ਦਾ ਖਾਣਾ, ai ਨੂੰ, miei ਆਪਣੇ ਜਾਂ ਮੇਰੇ, ospiti ਮਹਿਮਾਨਾਂ ਨੂੰ। ਮੈਂ ਆਪਣੇ ਮਹਿਮਾਨਾਂ ਨੂੰ ਰਾਤ ਦਾ ਖਾਣਾ ਪਰੋਸਦਾ ਹਾਂ ਜਾਂ ਦਿੰਦਾ ਹਾਂ। Cosa servi ai tuoi ospiti? ਤੁਸੀਂ ਆਪਣੇ ਮਹਿਮਾਨਾਂ ਦੀ ਸੇਵਾ ਕਿਵੇਂ ਕਰਦੇ ਹੋ ਜਾਂ ਤੁਸੀਂ ਆਪਣੇ ਮਹਿਮਾਨਾਂ ਨੂੰ ਕੀ ਪਰੋਸਦੇ ਹੋ? ਅੱਜ ਦੀ ਲਾਸਟ ਵੈਰਬੋ ਹੈਗੀ ਹੈ ਜੀ assaporare। Assaporare ਮਤਲਬ ਸਵਾਦ ਚੈੱਕ ਕਰਨਾ ਜਾਂ ਟੂ ਟੇਸਟ, ਕਿਸੇ ਚੀਜ਼ ਦਾ ਟੇਸਟ ਚੈੱਕ ਕਰਨ ਨੂੰ ਕਹਿ ਦਿੰਦੇ ਆ assaporare। ਇਸ ਵੈਰਬੋ ਨੂੰ io ਦੇ ਨਾਲ ਅਸੀਂ ਕਿਵੇਂ ਬਣਾ ਸਕਦੇ ਹਾਂ? Io assaporo il vino prima di berlo। Io assaporo the means ਹੁੰਦਾ ਮੈਂ ਸਵਾਦ ਚੈੱਕ ਕਰਦਾ ਹਾਂ, il vino wine the, prima di berlo ਇਸ ਨੂੰ ਪੀਣੇ ਤੋਂ ਪਹਿਲਾਂ। Number 2, tu assapori il vino prima di berlo। Tu assapori il vino prima di berlo। ਕੀ ਤੁਸੀਂ ਇਸ ਨੂੰ ਪੀਣ ਤੋਂ ਪਹਿਲਾਂ ਵਾਈਨ ਦਾ ਸਵਾਦ ਚੈੱਕ ਕਰਦੇ ਹੋ ਜਾਂ ਸਵਾਦ ਲੈਂਦੇ ਹੋ ਜਾਂ ਟੇਸਟ ਕਰਦੇ ਹੋ? Let me know in the comment sections.
ਜੇਕਰ ਤੁਸੀਂ ਇਕੱਲੇ ਇਕੱਲੇ ਸ਼ਬਦ ਦਾ ਮੀਨਿੰਗ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਕਲਰ ਟੂ ਕਲਰ ਚੈੱਕ ਕਰ ਸਕਦੇ ਹੋ, ਕਿਉਂਕਿ ਮੈਂ ਹਰ ਇੱਕ ਕਲਰ ਨੂੰ ਉਸੇ ਪੰਜਾਬੀ ਦੇ ਵਿੱਚ ਵੀ ਉਸੇ ਕਲਰ ਦੇ ਨਾਲ ਹਾਈਲਾਈਟ ਕੀਤਾ ਹੈ। I hope ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੈ ਤਾਂ ਲਾਈਕ ਕਰਨਾ ਨਾ ਭੁੱਲਣਾ। Thank you so much for watching. Like, share and subscribe my channel to watch more videos like this. ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ। Ciao ciao a tutti, alla prossima.